ਇਸ ਇਕੱਠ ਨੂੰ ਸੰਬੋਧਨ ਕਰਨ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ। ਪੱਤਰਕਾਰਾਂ ਦੇ ਸਵਾਲਾਂ ਤੋਂ ਵੀ ਭੱਜਦੇ ਹੋਏ ਨਜ਼ਰ ਆਏ।
ਇਹ ਫਿਤਰਤ ਰਹੀ ਹੈ ਜੀ।
ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਅੱਜ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਦੋਦਾ ਦੇ ਪੈਲਸ ਦੇ ਵਿੱਚ ਤਿੰਨ ਪਿੰਡਾਂ ਦਾ ਇਕੱਠ ਰੱਖਿਆ ਗਿਆ ਸੀ, ਦੋਦਾ, ਕੌਣੀ ਅਤੇ ਲੋਹਾਰਾ। ਤੁਹਾਨੂੰ ਦੱਸ ਦਈਏ ਕਿ ਪਿੰਡ ਵੀ ਕਾਫੀ ਵੱਡੇ ਨੇ ਤੇ ਇਸ ਪੈਲਸ ਦੇ ਵਿੱਚ ਵਰਕਰਾਂ ਦਾ ਜ਼ਿਆਦਾ ਇਕੱਠ ਨਾ ਹੋਇਆ, ਤਾਂ ਆਮ ਆਦਮੀ ਪਾਰਟੀ ਦੇ ਪਹੁੰਚੇ ਹੋਏ ਵਰਕਰਾਂ ਵੱਲੋਂ ਖਾਲੀ ਕੁਰਸੀਆਂ ਨੂੰ ਇਕੱਠਾ ਕਰਕੇ ਪਾਸੇ ਰੱਖ ਦਿੱਤਾ ਗਿਆ। ਜਦ ਪੱਤਰਕਾਰਾਂ ਨੇ ਸਵਾਲ ਕੀਤਾ ਨਸ਼ੇ ਬਾਰੇ, ਤਾਂ ਕਰਮਜੀਤ ਅਨਮੋਲ ਨੇ ਕਿਹਾ ਕਿ ਨਸ਼ਾ ਪਹਿਲਾਂ ਨਾਲੋਂ ਕਾਫੀ ਘਟਿਆ ਹੈ।
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਫਿਰ ਸਵਾਲ ਆਇਆ vip ਕਲਚਰ ਤੇ, ਤਾਂ ਕਰਮਜੀਤ ਅਨਮੋਲ ਨੇ ਇਹ ਕਹਿੰਦੇ ਹੋਏ ਟਾਲ ਮਟੋਲ ਕੀਤੀ ਕਿ ਮੈਂ ਤਾਂ ਨਾ ਵੀਆਈਪੀ ਪਹਿਲਾਂ ਸੀ ਤੇ ਨਾ ਹੀ ਹੁਣ ਵੀਆਈਪੀ ਹਾਂ, ਬਾਕੀਆਂ ਬਾਰੇ ਮੈਨੂੰ ਕੁਝ ਨਹੀਂ ਪਤਾ। ਤੇ ਬਾਕੀ ਦੇ ਸਵਾਲਾਂ ਤੋਂ ਕਰਮਜੀਤ ਅਨਮੋਲ ਭੱਜਦੇ ਹੋਏ ਨਜ਼ਰ ਆਏ।
ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣੂਗਾ।
ਤੇ ਇੱਕ ਹਲਕੇ ਦੀ ਇਹ ਫਿਤਰਤ ਰਹੀ ਹੈ ਜੀ।
Thank you ਜੀ।
ਗਿੱਦੜਬਾਹਾ ਹਲਕੇ ਦੇ ਦੌਰੇ ਦੌਰਾਨ ਜਦੋਂ ਪਿੰਡ ਹਰੀਕੇ ਕਲਾਂ ਵਿੱਚ ਕਰਮਜੀਤ ਅਨਮੋਲ ਨੇ ਆਪਣੀ ਸਪੀਚ ਦੌਰਾਨ ਇੱਕ ਗੱਲ ਕਹੀ ਕਿ ਸਾਨੂੰ 13 ਲੋਕ ਸਭਾ ਸੀਟਾਂ ਜਿਤਾ ਕੇ ਭੇਜੋ ਪਾਰਲੀਮੈਂਟ ਦੇ ਵਿੱਚ, ਤਾਂ ਸਰਕਾਰ ਦੇ ਹਾਕਮਾਂ ਦੇ ਗਲ 'ਚ ਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਤਾਂ ਜਿਸ ਤੋਂ ਇਹ ਜ਼ਾਹਰ ਹੁੰਦਾ ਸੀ ਕਿ ਸੈਂਟਰ ਦੇ ਵਿੱਚ ਤਾਂ ਫਿਰ ਦੁਬਾਰਾ ਭਾਜਪਾ ਦੀ ਸਰਕਾਰ ਹੀ ਬਣਨ ਵਾਲੀ ਹੈ।
ਅਸੀਂ ਸੈਂਟਰ 'ਚ ਜਾ ਕੇ ਸੈਂਟਰ ਦੇ ਹਾਕਮਾਂ ਦੇ ਗਲ 'ਚ ਗੂਠਾ ਦੇ ਕੇ ਪੰਜਾਬ ਦੇ ਹੱਕ ਲੈ ਕੇ ਆਵਾਂਗੇ, ਪੰਜਾਬ ਦੇ ਹੱਕ।
ਆਓ ਸੁਣਦੇ ਹਾਂ ਦੋਦਾ ਪਹੁੰਚੇ ਕਰਮਜੀਤ ਅਨਮੋਲ ਨੇ ਕੀ ਕੁਝ ਕਿਹਾ।
ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਹੀ ਲੋਕ ਪਿਆਰ ਦੇ ਰਹੇ ਨੇ, ਬਹੁਤ ਬਹੁਤ ਇੱਜ਼ਤ ਮਾਣ ਬਖਸ਼ ਰਹੇ ਨੇ। ਹਰ ਇੱਕ ਥਾਂ ਜਿੱਥੇ ਵੀ ਗਏ ਆ, ਬੜਾ ਭਰਵਾਂ ਹੁੰਗਾਰਾ ਮਿਲਿਆ ਜਿੱਥੇ ਵੀ ਗਏ।
ਸਰ, ਇੱਕ ਤੁਸੀਂ ਕੁਝ ਸਮਾਂ ਪਹਿਲਾਂ ਇੱਕ ਤੁਹਾਡਾ ਗਾਣਾ ਆਇਆ ਸੀ, ਪੂਰਾ ਪਿੰਡ ਵਿਕਾਊ ਹੈ।
ਜੀ ਜੀ।
ਅੱਜ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਜਿਵੇਂ vip ਕਲਚਰ ਨੂੰ ਲੈ ਕੇ ਕਿਹਾ ਜਾਂਦਾ ਸੀਗਾ ਵੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਖਤਮ ਕਰ ਦਾਂਗੇ, ਉਹ vip ਕਲਚਰ ਲੱਗਦਾ ਤੁਹਾਨੂੰ ਖਤਮ ਹੋ ਗਿਆ ਹੁਣ ਜੀ?
ਦੇਖੋ ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣੂਗਾ।
ਤੇ ਇੱਕ ਹਲਕੇ ਦੀ ਇਹ ਫਿਤਰਤ ਰਹੀ ਹੈ ਜੀ।
Thank you ਜੀ।
ਬਹੁਤ ਚੰਗਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਹੀ ਲੋਕ ਪਿਆਰ ਦੇ ਰਹੇ ਨੇ, ਬਹੁਤ ਬਹੁਤ ਇੱਜ਼ਤ ਮਾਣ ਬਖਸ਼ ਰਹੇ ਨੇ। ਹਰ ਇੱਕ ਥਾਂ ਜਿੱਥੇ ਵੀ ਗਏ ਆ, ਬੜਾ ਭਰਵਾਂ ਹੁੰਗਾਰਾ ਮਿਲਿਆ ਜਿੱਥੇ ਵੀ ਗਏ।
ਸਰ, ਇੱਕ ਤੁਸੀਂ ਕੁਝ ਸਮਾਂ ਪਹਿਲਾਂ ਇੱਕ ਤੁਹਾਡਾ ਗਾਣਾ ਆਇਆ ਸੀ, ਪੂਰਾ ਪਿੰਡ ਵਿਕਾਊ ਹੈ।
ਜੀ ਜੀ।
ਅੱਜ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ?
ਅੱਜ ਦੇ ਹਾਲਾਤ ਬਹੁਤ ਸੁਧਰ ਚੁੱਕੇ ਨੇ ਜੀ ਔਰ ਕੋਸ਼ਿਸ਼ ਕਰਾਂਗੇ ਹੋਰ ਵੀ ਸੁਧਾਰ।
ਜਿਵੇਂ vip ਕਲਚਰ ਨੂੰ ਲੈ ਕੇ ਕਿਹਾ ਜਾਂਦਾ ਸੀਗਾ ਵੀ ਭਗਵੰਤ ਮਾਨ ਸਰਕਾਰ ਦੇ ਵੱਲੋਂ ਖਤਮ ਕਰ ਦਾਂਗੇ, ਉਹ vip ਕਲਚਰ ਲੱਗਦਾ ਤੁਹਾਨੂੰ ਖਤਮ ਹੋ ਗਿਆ ਹੁਣ ਜੀ?
ਦੇਖੋ ਜੀ, ਮੈਂ ਆਪਣਾ ਕਹਿ ਸਕਦਾ ਵੀ ਮੈਂ ਕੋਈ ਵੀਆਈਪੀ, ਮੈਂ ਕਲਾਕਾਰ ਵੀ ਹਾਂ, ਉਹਦੇ ਵਿੱਚ ਵੀ ਨਹੀਂ ਵੀਆਈਪੀ ਬਣਿਆ ਤੇ ਹੁਣ ਵੀ ਨਹੀਂ ਬਣੂਗਾ।
ਤੇ ਇੱਕ ਹਲਕੇ ਦੀ ਇਹ ਫਿਤਰਤ ਰਹੀ ਹੈ ਜੀ।
Thank you ਜੀ।